ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੋਗੇ ਟਰੈਕਟਰ ਦੀ ਮੰਡੀ ਤੇ ਖੜੇ ਸੀ, ਬਾਈ ਦਾਰਾ ਆਪਣੇ ਨਾਲ ਆ ਗਿਆ, ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਦਾਰੇ?
ਪੂਰੇ ਵਧੀਆ ਜੀ।
ਠੀਕ ਆ ਬਾਈ ਜੀ। ਕਿੰਨੇ ਕੁ ਟਰੈਕਟਰ ਨੇ ਬਾਈ ਜੀ?
ਟਰੈਕਟਰ ਹੈਗੇ ਆਪਣੇ ਕੋਲੇ 15-16 ਟਰੈਕਟਰ ਜੀ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਆਪਣੀ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਮੰਡੀ ਦੇ ਵਿੱਚ ਆਪਣੇ ਕੋਲੇ ਟਾਵਰ ਦੇ ਨਾਲ ਮੰਡੀ ਲਾਉਂਦੇ ਆਪਾਂ।
ਠੀਕ ਆ ਬਾਈ, ਟਾਵਰ ਦੇ।
ਹਾਂ, ਬੁੱਘੀਪੁਰੇ ਚੌਂਕ ਚੋਂ ਪੁਲ ਦੇ ਨਾਲ ਟਾਵਰ ਦੇ ਕੋਲੇ ਦਫ਼ਤਰ ਬਣਾਇਆ। ਹਰ ਰੋਜ਼ ਆਪਣੇ ਟਰੈਕਟਰ ਇੱਥੇ ਹੀ ਖੜੇ ਹੁੰਦੇ ਆ ਜੀ।
ਠੀਕ ਆ ਬਾਈ ਜੀ।
ਹਾਂਜੀ, ਕਦੋਂ ਵੀ ਕੋਈ ਆ ਸਕਦਾ ਗਾ।
ਠੀਕ ਆ ਬਾਈ ਜੀ, ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ, ਪੰਜਾਬ ਨੰਬਰ ਸਾਰੇ ਟਰੈਕਟਰ ਆਪਣੇ ਕੋਲ।
ਠੀਕ ਆ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ 3511 ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਪੁਰਾਣਾ ਖੁੰਡਾ ਗਾ। ਇੰਜਨ ਗੇਅਰ ਬਾਈ?
ਇੰਜਨ ਗੇਅਰ ਪੂਰਾ ਓਕੇ ਆ ਜੀ।
ਠੀਕ ਆ ਬਾਈ ਜੀ, ਰੰਗ ਪੇਂਟ ਸਾਰਾ ਓਰੀਜਨਲ ਹੈ ਨਾ?
ਰੀਜਨਲ, ਰੀਜਨਲ ਜੀ, 13 ਦੇ ਟਾਇਰ ਆ।
ਠੀਕ ਹੈ ਜੀ, 13 ਦੇ ਟਾਇਰ ਆ। ਤੇ ਟਾਇਰ ਬਾਈ ਜੀ?
ਟਾਇਰ ਹੈਗੇ ਇਹਦੇ 35 ਕੁ ਪੈਸੇ ਜੀ।
ਠੀਕ ਹੈ ਲੈ ਵੀ।
ਮੂਹਰਲੇ ਹੈਗੇ ਆ 40 ਕੁ ਪੈਸੇ ਜੀ।
ਠੀਕ ਹੈ ਜੀ, ਨੰਬਰ ਬਾਈ ਪੰਜਾਬ ਹੀ ਆ?
ਨੰਬਰ ਪੰਜਾਬ ਹੀ ਜੀ।
ਠੀਕ ਹੈ ਲੈ ਵੀ, ਪੰਜਾਬ ਨੰਬਰ ਹੈਗਾ। ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ ਆ ਜੀ 92,000 ਰੁਪਿਆ।
ਠੀਕ ਹੈ ਜੀ, ਮੌਕੇ ਤੇ ਬਾਈ?
ਮੌਕੇ ਤੇ ਹੋਊਗਾ ਪੂਰਾ ਮਾਣ ਤਾਣ ਜੀ।
ਦੱਸ ਹੀ ਦੋ ਮਾੜਾ।
ਦੇ ਦਾਂਗੇ 85,000 ਦਾ ਜੀ।
ਠੀਕ ਹੈ, ਲੈ ਵੀ 85,000 ਦਾ, ਮੈਨੂੰ ਤਾਂ ਇਹਦੇ 2000 ਹੀ ਘਟੂਗਾ।
ਨਹੀਂ, ਹਾਂਜੀ।
85 ਫਿਰ ਵੀ ਘਟ ਹੀ ਗਿਆ। ਤੇ ਲਓ ਜੀ, ਅੱਗੇ ਆ ਗਿਆ ਮਹਿੰਦਰਾ 475, ਕੰਡੀਸ਼ਨ ਚੈੱਕ ਕਰ ਲਓ, ਭੂਮੀ ਪੁੱਤਰ ਚ ਆ ਬਾਈ ਜੀ, ਹਾਈ ਟੈਕ ਆ ਗਿਆ ਬਾਈ ਜੀ, ਟੌਪ ਮਾਡਲ ਆ ਗਿਆ। ਰੰਗ ਪੇਂਟ ਬਾਈ ਦਾਰੇ?
ਰੰਗ ਪੇਂਟ ਰੀਜਨਲ ਆ ਜੀ, 2007 ਮਾਡਲ ਆ।
ਬਹੁਤ ਸੋਹਣਾ ਪਿਆ ਨਾ ਬਾਈ।
ਹਾਂਜੀ, ਮਾੜੀ ਮੋਟੀ ਹਿੱਸੇ ਤੇ ਟੱਚਿੰਗ ਟੂਚਿੰਗ ਜੀ ਹੈਗੀ ਆ ਜੀ।
ਠੀਕ ਹੈ ਜੀ, ਬੰਪਰ ਪੇਂਟ ਆ ਗਿਆ ਇੱਕ।
ਹਾਂ, ਇੱਕ ਬੰਪਰ ਪੇਂਟ ਆ, ਬਾਕੀ ਰੀਜਨਲ ਆ।
ਠੀਕ ਆ ਜੀ, ਲਓ ਵੀ ਬਾਕੀ ਘੁੰਮ ਕੇ ਦਿਖਾ ਦਿੱਤੇ। ਟਾਇਰ ਬਾਈ?
ਟਾਇਰ ਇਹਦੇ ਹੈਗੇ ਜੀ 70 ਪੈਸੇ, 75।
ਠੀਕ ਹੈ ਜੀ, ਚੌਕੜਾ ਨਾ ਬਾਈ?
ਹਾਂਜੀ।
ਠੀਕ ਹੈ ਜੀ, ਲੈ ਵੀ ਭੂਮੀ ਪੁੱਤਰ ਚ ਆ ਗਿਆ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਪੂਰਾ ਵਧੀਆ ਜੀ, ਵਾਹ ਕੇ ਲੈ ਜੇ ਬੰਦਾ ਭਲਾਂ ਦੀ।
ਠੀਕ ਆ ਬਾਈ ਜੀ, ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ 2,35,000 ਮੰਗਦੇ ਜੀ।
ਠੀਕ ਹੈ ਜੀ, ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ 2.25 ਲੱਖ ਦਾ ਜੀ।
2.25 ਲੱਖ ਰੁਪਏ ਦਾ, 5000 ਹੋਰ ਡਿਸਕਾਊਂਟ ਹੋ ਜੂ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ 5310।
ਜੌਨ ਡੀਅਰ ਜੀ।
ਜੌਨ ਡੀਅਰ ਫੁੱਲ ਸੋਹਣਾ ਗਾ, 3 ਸਪੀਡ ਚ ਆ ਬਾਈ ਜੀ, ਨਾਲ ਦੇ ਟਾਇਰ ਨੇ ਨਾ ਬਾਈ ਜੰਟੇ?
ਹਾਂਜੀ, ਹਾਂਜੀ, ਨਾਲ ਹਾਂਜੀ।
ਨਾਲ ਦੇ ਟਾਇਰ ਨੇ ਬਈ, ਖੁੱਲ੍ਹਵੇਂ ਹਿੱਸੇ ਵਾਲਾ ਗਾ। ਠੀਕ ਆ ਬਾਈ ਜੀ, ਇਹਦੀ ਡਿਮਾਂਡ ਵੱਧ ਆ ਗਈ ਤੇ ਤਕਰੀਬਨ 3500 ਘੰਟੇ ਤਕਰੀਬਨ ਚੱਲਿਆ ਹੋਣਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ, ਤੇ ਕਨੋਪੀ ਛੱਤ ਲੱਗਾ, ਡੈਕ ਲੱਗਿਆ ਆ। ਤੇ ਮਾਡਲ ਹੈਗਾ ਬਾਈ?
ਮਾਡਲ ਹੈਗਾ ਜੀ 2015 ਜੀ।
ਠੀਕ ਆ ਜੀ, ਤੇ ਟਾਇਰ ਬਾਈ?
ਟਾਇਰ ਇਹਦੇ ਹੈਗੇ 70 ਪੈਸੇ ਜੀ।
ਠੀਕ ਹੈ, 16 ਦੇ ਟਾਇਰ ਹੈਗੇ।
16 ਦੇ ਟਾਇਰ ਜੀ।
ਠੀਕ ਆ ਬਾਈ, ਸੈਕੰਡ ਪਾਰਟੀ ਦਾ?
ਸੈਕੰਡ ਪਾਰਟੀ ਦਾ, ਹਾਂਜੀ।
ਠੀਕ ਹੈ, ਪੰਜਾਬ ਨੰਬਰ ਹੈਗਾ।
ਹਾਂਜੀ।
15 ਮਾਡਲ ਆ, ਡਿਮਾਂਡ?
ਡਿਮਾਂਡ ਇਹਦੀ 6,10,000 ਮੰਗਦੇ ਜੀ।
ਠੀਕ ਹੈ ਜੀ, ਮਾਣ ਤਾਣ ਹੋ ਜੂ ਵਧੀਆ?
ਦੇ ਦਾਂਗੇ 5,90,000 ਦਾ ਜੀ।
ਠੀਕ ਹੈ, ਲੈ ਵੀ 5,90,000 ਦਾ।
ਹਾਂਜੀ।
ਤੇ ਲੋ ਬਾਈ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਫੁੱਲ ਸੋਹਣਾ ਪਰ ਪੁਰਾਣੇ ਮਾਡਲ ਦਾ ਟਰੈਕਟਰ।
ਹਾਂਜੀ।
ਜਿੱਥੋਂ ਬਾਈ ਜੀ ਕਹਿ ਲਈਏ ਸੋਨਾਲੀਕਾ ਸਟਾਰਟਿੰਗ ਹੋਈ ਸੀਗੀ। ਚੌਕੜਾ ਟਾਇਰਾਂ ਦਾ ਨਵਾਂ ਗਾ, ਫਰੰਟ ਰੇਡੀਅਲ ਟਾਇਰ ਜਹਾਜ਼ੀ ਕਹਿ ਦਿੰਦੇ ਨੇ ਕਿ ਵੱਡੇ ਨੇਗੇ, ਤੇ ਬੈਕ ਟਾਇਰ ਅਪੋਲੋ ਦੇ ਨੇ, ਉੱਚੀ ਗੁੱਡੀ ਵਾਲੇ ਆ ਨਾ ਬਾਈ ਜੀ?
ਹਾਂਜੀ।
ਤੇ 16 ਦੇ ਨੇ ਬਾਈ ਜੀ ਟਾਇਰ ਨਾ?
16 ਦੇ ਜੀ।
ਠੀਕ ਆ ਜੀ, ਤੇ ਮਾਡਲ ਹੈਗਾ ਬਾਈ ਜੀ?
1999 ਮਾਡਲ ਆ ਜੀ।
ਠੀਕ ਆ ਜੀ।
ਫਸਟ ਪਾਰਟੀ ਦਾ।
ਫਸਟ ਪਾਰਟੀ ਦਾ ਹੈ।
ਪੰਜਾਬ ਦਾ ਨੰਬਰ ਆ।
PB04।
ਹਾਂਜੀ, ਟਾਇਰਾਂ ਦੇ ਆਪਾਂ ਬਿੱਲ ਵੀ ਨਾਲ ਦੇ ਦਾਂਗੇ।
ਲੈ ਬਾਈ ਜੀ, ਹੁਣ ਤੁਹਾਨੂੰ ਬਿੱਲ ਵੀ ਮਿਲ ਜਾਣਗੇ ਟਾਇਰਾਂ ਦੇ।
ਹਾਂਜੀ।
ਫਰੰਟ 750 ਵਾਲੇ ਨੇ, ਬੈਕ ਟਾਇਰ ਹੈਗੇ ਨੇ ਬਾਈ ਜੀ 16 ਵਾਲੇ।
ਹਾਂਜੀ।
ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਬਾ ਕੋਈ ਜ਼ਿਆਦਾ ਨਹੀਂ, 2,40,000 ਹੀ ਮੰਗਦੇ।
ਲੈ ਵੀ 2,40,000 ਰੁਪਇਆ ਹਨਾ ਬਾਈ ਜੀ। ਕਹਿ ਦਈਏ ਝੋਟਾ ਟਰੈਕਟਰ ਹੈ ਨਾ ਬਾਈ ਜੀ?
ਪੂਰਾ ਜੀ।
ਪੁਰਾਣਾ ਖੁੱਲ੍ਹਾ ਹੈ ਬਾਈ ਜੀ, ਬਾਕੀ ਤੁਹਾਨੂੰ ਪਤਾ ਹੀ ਹੈਗਾ ਇਹਦੇ ਬਾਰੇ। ਤੇ ਅੱਗੇ ਹੈਗਾ ਬਾਈ ਸਵਰਾਜ 855।
ਹਾਂਜੀ।
ਸਾਦੀ ਕਟਾਈ ਚ ਆ ਬਾਈ ਜੀ, 13 ਦੇ ਟਾਇਰਾਂ ਚ ਆ ਨਾ ਬਾਈ ਜੀ?
ਹਾਂਜੀ।
ਠੀਕ ਆ ਬਾਈ।
ਸਾਰਾ ਓਰੀਜਨਲ, ਵੱਡੀ ਲਿਫਟ ਵਾਲਾ, ਵੱਡੇ ਐਕਸਲ ਵਾਲਾ ਜੀ।
ਠੀਕ ਹੈ ਲੈ ਵੀ, ਵੱਡੀ ਲਿਫਟ ਵਾਲਾ ਤੇ ਠੀਕ ਆ ਬਾਈ ਜੀ।
ਤੇਲ ਬ੍ਰੇਕਾਂ ਵਾਲਾ। ਨਵੀਂ ਸਰਵਿਸ, ਨਵੀਂ ਬੈਟਰੀ।
ਠੀਕ ਆ ਵੀ। ਇੰਜਨ ਗੇਅਰ ਬਾਈ?
ਇੰਜਨ ਗੇਅਰ ਬੰਦਾ ਵਾਹ ਕੇ ਲੈ ਜੇ ਭਲਾਂ ਦੀ ਆਪਣੇ ਕੋਲੇ।
ਠੀਕ ਹੈ ਵੀ, ਇੰਜਨ ਗੇਅਰ ਬਾਈ ਕਹਿੰਦਾ ਜਦੀ ਵਾਹ ਕੇ ਲੈ ਜੇ। ਟਾਇਰ ਬਾਈ?
ਟਾਇਰ ਇਹਦੇ ਹੈਗੇ ਆ 65 ਕੁ ਪੈਸੇ ਜੀ।
ਠੀਕ ਆ ਬਾਈ ਜੀ।
ਹਾਂ।
ਤੇ ਡਿਮਾਂਡ ਬਾਈ?
ਹੈ?
ਡਿਮਾਂਡ।
ਡਿਮਾਂਡ ਇਹਦੀ ਹੈਗੀ 2,90,000 ਰੁਪਏ।
ਉਹ ਚਾਹ ਦੇ ਜੀ। ਆ ਲੈ ਬਾਈ, ਇੱਧਰ ਨਿਗਾਹ ਮਰਵਾਈਂ। ਚਾਹ ਦਾ ਪੂਰਾ ਸ਼ੌਕੀਨ ਹੈਗਾ, ਉਹਨੂੰ ਹਾਕਾਂ ਮਾਰੀ ਜਾਂਦਾ ਚਾਹ ਵਾਲੇ ਨੂੰ। ਚਾਹ ਵੀ ਲਿਆਓ ਲੈ ਬਾਈ।
ਠੀਕ ਹੈ।
ਤੇ ਇਹਦੀ ਡਿਮਾਂਡ ਹੈਗੀ ਆ 2,90,000 ਰੁਪਏ।
2,90,000।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 275।
ਹਾਂਜੀ।
ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੰਜਾਬ ਨੰਬਰ ਆ ਨਾ ਬਾਈ?
ਹਾਂ, 99 ਮਾਡਲ ਆ ਜੀ।
99 ਮਾਡਲ ਆ, PB 31 Mansa ਦਾ ਨੰਬਰ ਆ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ।
TU model ਆ ਜੀ।
TU model ਚ ਆ ਗਿਆ ਬਾਈ ਜੀ। ਟਾਇਰ ਬਾਈ?
ਹਾਂਜੀ, ਟਾਇਰ ਇਹ ਮਗਰਲੇ ਹੈਗੇ ਆ ਬਿਲਕੁਲ ਹੀ ਨਵੇਂ ਜੀ।
ਠੀਕ ਆ ਜੀ।
ਮੂਹਰਲੇ 30 35 ਪੈਸੇ ਆ ਜੀ।
ਠੀਕ ਆ ਜੀ। ਤੇ ਡਿਮਾਂਡ ਬਾਈ?
ਇੰਜਨ ਗੇਅਰ ਦਾ ਪੂਰਾ ਚੰਗਾ, ਬੰਦਾ ਵਾਹ ਕੇ ਲੈ ਜੇ ਜੀ।
ਠੀਕ ਆ ਜੀ। ਤੇ ਡਿਮਾਂਡ ਹੈਗੀ ਆ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਜੀ 1,90,000 ਜੀ।
ਠੀਕ ਆ ਜੀ।
ਹਾਂਜੀ।
ਹੋ ਜੂ 180 ਦਾ?
ਹੋ ਜੂ, ਹੋ ਜੂ, ਹੋ ਜੂ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ ਟਰੈਕਟਰ 6049, 2 ਸਪੀਡ ਚ ਆ, ਸੈਂਟਰ ਗੇਅਰ ਚ ਆ, ਡਬਲ ਡਿਸਟ੍ਰੀਬਿਊਟਰ, ਕਨੋਪੀ ਛਤਰੀ ਲੱਗੀ ਹੋਈ ਆ, ਡੈਕ ਸਿਸਟਮ ਲੱਗਿਆ ਹੋਇਆ।
ਪ੍ਰੀਤ ਆ ਜੀ। ਹਾਂਜੀ।
ਤੇ ਨਾਲ ਦੀ ਟਾਇਰ ਆ ਬਾਈ ਜੀ।
ਇਹ ਮਾਡਲ ਹੀ ਵੀ ਆ ਜੀ, ਚੱਲਿਆ ਦਾ 700 ਘੰਟਾ ਹੀ ਆ ਸਾਰਾ।
ਲੈ ਬਾਈ, 700 ਘੰਟਾ ਚੱਲਿਆ ਹੈਗਾ। ਮੈਨੂੰ ਲੱਗਦਾ 3-4 ਸਾਲਾਂ ਚ ਤਾਂ ਬਾਈ ਨੇ ਮੈਨੂੰ ਲੱਗਦਾ ਕਹਿੰਦੀ ਉੱਤੇ ਚਾਦਰ ਪਾ ਕੇ ਖੜਾਤਾ ਨਾ।
ਹਾਂਜੀ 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 ਹਾਂਜੀ।
ਠੀਕ ਆ ਬਾਈ ਜੀ। ਫਰੰਟ ਰੇਡੀਅਲ ਟਾਇਰ ਆ ਗਏ, 2 ਸਪੀਡ ਆ, ਨੰਬਰ ਪਲੇਟ ਤੇ ਨਿਗਾਹ ਮਰਵਾ ਦੇ ਜਸਪ੍ਰੀਤ। ਲੈ ਬਾਈ, ਚੈੱਕ ਕਰ ਸਕਦੇ ਹੋ, ਫੁੱਲ ਸੋਹਣੀ ਪਈ ਆ ਬਾਈ ਜੀ। ਇਹ ਚਾਂਦੀ ਵਾਂਗੂ ਚਮਕਦੀ ਹੈ ਨਾ ਬਾਈ।
ਹਾਂਜੀ।
ਤੇ ਡਿਮਾਂਡ ਹੈਗੀ ਬਈ ਇਹਦੀ?
ਡਿਮਾਂਡ ਇਹਦੀ 4,85,000 ਮੰਗਦੇ ਜੀ।
ਠੀਕ ਹੈ ਜੀ।
ਹਾਂਜੀ, 470 ਦਾ ਦੇ ਦਾਂਗੇ।
ਮੌਕੇ ਤੇ। ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਮੋਬਾਈਲ ਨੰਬਰ ਆਪਣਾ 970747019 ਜੀ।
ਠੀਕ ਹੈ ਬਾਈ।
ਬਾਕੀ ਆਪਣਾ ਹਰ ਰੋਜ਼ ਇੱਥੇ ਦੁਕਾਨ ਖੁੱਲੀ ਹੁੰਦੀ ਆ, ਕਿਸੇ ਨੇ ਵੀ ਆ ਕੇ ਮਿਲਣਾ ਇੱਥੇ ਮਿਲ ਸਕਦਾ।
ਨਿਊ ਤਖਾਣ ਵੱਧ ਟਰੈਕਟਰ ਬਾਜ਼ਾਰ ਹੈ ਬਾਈ ਜੀ।
ਹਾਂਜੀ ਹਾਂਜੀ।
ਇੱਥੇ ਬਾਈ ਜੀ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਈ ਹੈਪੀ ਦਾ ਨੰਬਰ ਵੀ
ਕਿਸੇ ਨੇ ਵੀ ਆਉਣਾ, ਆਉਣਾ ਵੀ ਸੌਖਾ ਜੀ, ਬੁੱਘੀਪੁਰੇ ਚੌਂਕ ਚ ਆਓ, ਪੁਲ ਤੋਂ ਥੱਲੇ ਉਤਰ ਕੇ ਨਾਲ ਹੀ ਆਪਣਾ ਸਭ।
ਬਰਨਾਲੇ ਵਾਲੀ ਸਾਈਡ ਤੋਂ ਉਹ ਤੇ।
ਬਰਨਾਲੇ ਵਾਲੀ ਸਾਈਡ ਤੋਂ ਵੀ ਬੁੱਘੀਪੁਰੇ। ਹਾਂਜੀ,
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਠੀਕ ਆ ਵੀਰੇ, ਓਕੇ।
ਚਲੋ ਵੀ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।